ਮੈਂ ਚੱਲਦਾ ਮੈਂ ਚੱਲਦਾ ਵੀਰ, ਮੈਂ ਚੱਲਦਾ। ਇਹ ਲੜਾਈ ਨੂੰ, ਇਹ ਲੜਾਈ ਮੈਂ ਅੱਗੇ ਲੈ ਕੇ ਚੱਲਾਂਗਾ।
ਠੀਕ ਆ, ਲੈ।
ਤੁਸੀਂ ਮਿਲਾਓ ਪੁਲਿਸ ਨੂੰ ਫੋਨ।
ਮੈਂ ਲੱਗੇ ਆ।
ਰੋਜ਼ ਦੇਖਣਾ ਤੁਸੀਂ ਮਾਰਕੀਟ।
ਬੋਲਣਾ ਹੈਗਾ ਤੁਸੀਂ।
ਤੁਸੀਂ ਕਿਉਂ ਨਹੀਂ, ਤੁਸੀਂ ਉੱਚੀ ਬੋਲੋਗੇ?
ਦਖਲ ਨਹੀਂ ਦੇਣਾ ਤੁਸੀਂ।
ਤੁਸੀਂ ਕੀ ਦਖਲ ਦੇ ਰਹੇ ਆ ਅਸੀਂ?
ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ ਇਸ ਟਾਈਮ।
ਅਸੀਂ ਕਿਸੇ ਸਰਕਾਰੀ ਕੰਮ 'ਚ ਨਹੀਂ, ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਇਹ ਵਿਘਨ ਆ। ਇਹ ਵਿਘਨ ਆ।
ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਕਰਨਾ ਹੈ, ਵਿੱਚ ਵਿਘਨ ਨਹੀਂ ਪਾਣਾ ਤੁਸੀਂ, ਵਿਘਨ ਨਹੀਂ ਪਾਣਾ ਹੈਗਾ ਕੋਈ ਵੀ।
ਤੁਸੀਂ ਤੰਗ ਤੁਸੀਂ ਤੁਸੀਂ ਤੰਗ ਕਰਦੇ ਹੋ ਲੋਕ ਰੋਜ਼ ਇਹਨਾਂ ਵਿਚਾਰਿਆਂ ਨੂੰ, ਦੁਕਾਨਦਾਰਾਂ ਨੂੰ ਤੰਗ ਕਰਦੇ ਹੋ।
ਹਾਂ, ਨਹੀਂ ਤਾਂ ਮੈਂ ਕੰਪਲੇਂਟ ਕਰੂੰਗਾ, ਪੁਲਿਸ ਕੰਪਲੇਂਟ ਕਰੂੰਗਾ ਜੇ ਦੁਬਾਰਾ ਵਿੱਚ ਆਏ ਤੁਸੀਂ। ਮੈਂ ਪੁਲਿਸ ਕੰਪਲੇਂਟ ਕਰੂੰਗਾ।
ਤੁਸੀਂ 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 ਲਓ, ਤੁਸੀਂ ਪੁਲਿਸ ਸੌ ਤੇ ਮਿਲਾਓ ਜੀ, ਮਿਲਾਓ ਤੁਸੀਂ।
ਨਹੀਂ ਨਹੀਂ, ਮੈਂ ਲਿਖ ਕੇ ਦਊਂਗਾ, ਤੁਸੀਂ ਕੀ ਕਰਨਾ?
ਚਲੋ ਮੈਂ ਚੱਲਦਾ, ਤੁਸੀਂ, ਮੈਂ ਚੱਲਦਾ ਮੈਂ ਚੱਲਦਾ ਵੀਰ, ਮੈਂ ਚੱਲਦਾ। ਇਹ ਲੜਾਈ ਨੂੰ, ਇਹ ਲੜਾਈ ਮੈਂ ਅੱਗੇ ਲੈ ਕੇ ਚੱਲਾਂਗਾ।
ਮੈਂ ਦਊਂਗਾ। ਚਲੋ ਠੀਕ ਆ, ਲੈ ਲਈ।
ਤੁਸੀਂ ਮਿਲਾਓ ਪੁਲਿਸ ਨੂੰ ਫੋਨ।
ਮੈਂ ਕਿਹਾ ਲਿਖ ਕੇ ਦਊਂਗਾ।
ਕਿਹੜਾ ਮੈਨੂੰ ਡਰਾਉਣਾ ਪੁਲਿਸ ਤੋਂ? ਕਿਹੜੀ ਤੋਂ ਡਰਾਉਣਾ?
ਹਾਂ, ਬਾਰੀ ਇਹਨਾਂ ਗੱਲਾਂ ਤੂੰ।
ਕੀ ਸਮਝਦੇ ਹੋ ਤੁਸੀਂ ਮੈਨੂੰ?
ਤੁਸੀਂ ਕੀ ਸਮਝਦੇ ਆ?
ਤੁਸੀਂ ਕੀ ਸਮਝਦੇ ਹੋ?
ਕੀ ਸਮਝਦੇ ਆ ਤੁਸੀਂ?
ਪੁਲਿਸ ਦਾ ਦਾਬਾ ਤੁਸੀਂ ਸਾਨੂੰ ਦੇ ਕੇ ਡਰਾ ਲੋਗੇ?
ਆ ਤੁਸੀਂ ਕਾਹਦਾ ਦਾਬਾ ਦੇਣਾ ਹੈ?
ਤੁਸੀਂ, ਅਸੀਂ ਸਾਰੀ ਮਾਰਕੀਟ ਅਸੀਂ ਸਾਰੀ ਮਾਰਕੀਟ ਬੰਦ ਕਰ ਦਿਆਂਗੇ, ਕਿਤੇ ਵਹਿਮ ਹੋਵੇ ਇਸ ਗੱਲ ਨੂੰ।
ਅਸੀਂ ਵੀ ਨਹੀਂ ਡਰਦੇ। ਅਸੀਂ ਕਾਰਵਾਈ ਕਰ ਦਿਓ, ਕਰ ਦਿਓ, ਕਰੋ ਕਰੋ, ਹੁਣੇ ਕਰੋ, ਹੁਣੇ ਕਰੋ।
ਸਾਡੇ ਤੇ ਉਹ ਪਏ ਕੋਈ। ਤੁਸੀਂ ਚਵਾਨੀ ਦਾ ਚਵੰਨ, ਤੁਸੀਂ ਆਪਣੀ ਤਨਖਾਹ ਸਾਡੇ ਸਿਰ ਤੋਂ ਕੱਢਦੇ ਹੋ, ਉਹਦੇ ਬਾਅਦ ਅੱਖਾਂ ਸਾਨੂੰ ਕੱਢਦੇ ਹੋ ਤੁਸੀਂ।
ਉਹ ਤੇ ਤੂੰ ਕਬਜ਼ਾ ਕਰ ਲੈਣਾ, ਬਰਾਂਡੇ ਤੇ ਕਬਜ਼ਾ ਕਰ ਲੈਣਾ ਫਿਰ।
ਇਹ ਬਰਾਂਡਾ ਤੁਹਾਡਾ, ਅਸੀਂ ਪੈਸੇ ਦਿੱਤੇ ਨੇ ਬਰਾਂਡੇ ਦੇ।
ਇਹ ਪਾਸੇ ਜਾਂ ਪਬਲਿਕ ਪਾਸੇ ਜਾਂ ਇਹ ਪਬਲਿਕ ਪੈਸੇ ਜਾਂ ਬਰਾਂਡਾ ਵੀ।
ਪਬਲਿਕ ਪੈਸੇ 'ਚ ਆ ਹੈ, ਉਹਦਾ ਅਸੀਂ ਉਹਦਾ ਪੈਸਾ ਅਸੀਂ ਭਰਿਆ ਵਾ, ਉਹਦਾ ਪੈਸਾ ਅਸੀਂ ਭਰਿਆ ਵਾ।
ਚਲੋ ਲਾਓ, ਲਾਓ ਫਿਰ, ਅਸੀਂ ਚੱਕਦੇ ਆ। ਲਾਓ, ਚਲੋ ਲਾਓ ਫਿਰ, ਲਾਓ, ਚੱਕਦੇ ਅਸੀਂ, ਲਾਓ।
ਤੁਸੀਂ ਲਗਾਓ, ਅਸੀਂ ਚੱਕਦੇ ਆ।
ਕੋਈ ਨਹੀਂ, ਫਿਰ ਦੇ ਘਰਾਂ ਚੋਂ ਚੱਕੋ।
ਤੂੰ ਇੱਥੇ ਲਾ, ਮੈਂ ਤੈਨੂੰ ਹੁਣੇ ਛੱਡ ਮੇਰਾ ਤੁਹਾਡੀ ਯਾਰ, ਤੁਸੀਂ
ਇੱਥੇ ਵੀ ਮੇਰਾ ਤਾਂ ਕੰਮ ਨਹੀਂ।
ਓਏ, ਤੂੰ ਗਿਆਰਾਂ ਫੇਸ ਦੀ ਗੱਲ ਛੱਡ ਹੁਣ।
ਐਵੇਂ ਮਾਰੀ ਨਾ ਗੱਲਾਂ ਤੂੰ।
ਉਹ ਯਾਰ ਅੱਖਾਂ ਕੱਢਦੇ ਨੇ ਯਾਰ ਇਹ ਸਾਰਿਆਂ ਨੂੰ, ਸਾਰੇ ਤੁਸੀਂ ਕੱਢਦੇ ਹੋ।
ਕਿੱਡਾ ਡੀਜੀਪੀ ਤੂੰ ਅੱਖਾਂ ਕੱਢ ਰਿਹਾ ਸਾਨੂੰ, ਬੋਲਣ ਦੀ ਤਮੀਜ਼ ਨਹੀਂ ਤੈਨੂੰ।
ਤੇਰੇ ਮੈਂ ਜਿੱਥੇ ਕੀ ਹਿੰਮਤ ਹੈ, ਉੱਥੇ ਲਵਾ, ਉੱਥੇ ਲਵਾ ਜਿੱਥੇ ਮੈਂ ਹਿੰਮਤ ਲਵਾ।
ਉਹ ਤੂੰ ਲੜਨ ਆਇਆ ਉੱਥੇ ਸਾਡੇ ਨਾਲ, ਅਸੀਂ ਡਿਊਟੀ ਕਰਨ ਆਏ ਆ।
ਗਿਆਰਾਂ ਫੇਸ, ਗਿਆਰਾਂ ਫੇਸ ਘਰਾਂ 'ਚ
ਉਹ
ਤੇਰਾ ਜਿੱਥੇ
ਹੈਗੇ ਨੇ।
ਯਾਰ ਕਰ ਲਾਂਗੇ ਅਸੀਂ,
ਹਮੇ ਨਹੀਂ ਚੱਕਣੇ।
ਉਹ ਪੈਟਰੋਲ ਉਹ ਪੈਟ- ਉਹ ਪੈਟਰੋਲ ਪੰਪ ਦੇ ਨਾਲ, ਪੈਟਰੋਲ ਪੰਪ ਦੇ ਨਾਲ ਸਾਰਾ ਲੱਗਿਆ ਵਾ, ਉੱਥੇ ਜਾ ਕੇ ਵੇਖੋ।
ਅਸੀਂ ਅਸੀਂ ਆਪਣੀ ਡਿਊਟੀ ਕਰਨੀ ਆ। ਤੇਰੇ ਹਾਂ ਤੇਰੇ ਮੁਤਾਬਕ ਚੱਲਣਾ ਅਸੀਂ, ਅਸੀਂ ਆਪਣੇ ਮੁਤਾਬਕ ਚੱਲਣਾ।
ਹੁਣ ਗਿਆਰਾਂ ਫੇਸ ਨੂੰ ਪੜ ਰਿਹਾ, ਤੂੰ ਇੱਥੇ ਹੀ ਗੱਲ ਕਰ, ਇੱਥੇ ਹੀ ਗੱਲ ਕਰ।
ਅਸੀਂ ਦਸ ਵਜੇ ਗਏ ਭਾਜੀ, ਤੁਸੀਂ ਨਾ ਬੋਲੋ ਕਿਰਪਾ ਕਰਕੇ।
ਗਿਆਰਾਂ ਫੇਸ ਨਹੀਂ ਚੱਕਿਆ, ਬਾਰਾਂ।
ਭਾਜੀ ਤੁਸੀਂ ਕੀ ਕਰਨਾ?
ਮੈਂ ਚੱਲਦਾ ਮੈਂ ਚੱਲਦਾ ਵੀਰ, ਮੈਂ ਚੱਲਦਾ। ਇਹ ਲੜਾਈ ਨੂੰ, ਇਹ ਲੜਾਈ ਮੈਂ ਅੱਗੇ ਲੈ ਕੇ ਚੱਲਾਂਗਾ।
ਮੈਂ ਦਊਂਗਾ। ਚਲੋ ਠੀਕ ਆ, ਲੈ ਲਈ।
ਤੁਸੀਂ ਮਿਲਾਓ ਪੁਲਿਸ ਨੂੰ ਫੋਨ।
ਅਬ ਮੈਂ ਲੱਗੇ ਆ।
ਰੋਜ਼ ਦੇਖਣਾ ਤੁਸੀਂ ਮਾਰਕੀਟ।
ਉੱਚੀ ਨਹੀਂ ਬੋਲਣਾ ਹੈਗਾ ਤੁਸੀਂ, ਤੁਸੀਂ ਦਖਲ ਨਹੀਂ ਦੇਣਾ ਤੁਸੀਂ ਕੰਮ ਦੇ ਵਿੱਚ।
ਤੁਸੀਂ ਕਿਉਂ ਨਹੀਂ, ਤੁਸੀਂ ਉੱਚੀ ਬੋਲੋਗੇ? ਤੁਸੀਂ ਕੀ ਦਖਲ ਦੇ ਰਹੇ ਹਾਂ ਅਸੀਂ?
ਤੁਸੀਂ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਆ ਇਸ ਟਾਈਮ।
ਅਸੀਂ ਕਿਸੇ ਸਰਕਾਰੀ ਕੰਮ 'ਚ ਨਹੀਂ, ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਇਹ ਵਿਘਨ ਆ, ਇਹ ਵਿਘਨ ਆ।
ਅਸੀਂ ਤੁਹਾਡੇ ਤੋਂ ਜਵਾਬ ਮੰਗ ਰਹੇ ਹਾਂ।
ਮੈਂ ਡਿਊਟੀ ਕਰਨਾ ਹੈ, ਵਿੱਚ ਵਿਘਨ ਨਹੀਂ ਪਾਣਾ ਤੁਸੀਂ, ਵਿਘਨ ਨਹੀਂ ਪਾਣਾ ਹੈਗਾ ਕੋਈ ਵੀ।
ਤੁਸੀਂ ਤੰਗ ਤੁਸੀਂ ਤੁਸੀਂ ਤੰਗ ਕਰਦੇ ਹੋ ਲੋਕ ਰੋਜ਼ ਇਹਨਾਂ ਵਿਚਾਰਿਆਂ ਨੂੰ, ਦੁਕਾਨਦਾਰਾਂ ਨੂੰ ਤੰਗ ਕਰਦੇ ਹੋ।
ਹਾਂ, ਨਹੀਂ ਤਾਂ ਮੈਂ ਕੰਪਲੇਂਟ ਕਰੂੰਗਾ, ਪੁਲਿਸ ਕੰਪਲੇਂਟ ਕਰੂੰਗਾ ਜੇ ਦੁਬਾਰਾ ਵਿੱਚ ਆਏ ਤੁਸੀਂ। ਮੈਂ ਪੁਲਿਸ ਕੰਪਲੇਂਟ ਕਰੂੰਗਾ।
ਤੁਸੀਂ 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 ਲਓ, ਤੁਸੀਂ ਪੁਲਿਸ ਸੌ ਤੇ ਮਿਲਾਓ ਜੀ, ਮਿਲਾਓ ਤੁਸੀਂ।
ਨਹੀਂ ਨਹੀਂ, ਮੈਂ ਲਿਖ ਕੇ ਦਊਂਗਾ, ਤੁਸੀਂ ਕੀ ਕਰਨਾ?
ਚਲੋ ਮੈਂ ਚੱਲਦਾ, ਤੁਸੀਂ, ਮੈਂ ਚੱਲਦਾ ਮੈਂ ਚੱਲਦਾ ਵੀਰ, ਮੈਂ ਚੱਲਦਾ।
ਮੈਂ ਦਊਂਗਾ, ਮੈਂ ਦਊਂਗਾ।
ਇਹ ਲੜਾਈ ਨੂੰ, ਇਹ ਲੜਾਈ ਮੈਂ ਅੱਗੇ ਲੈ ਕੇ ਚੱਲਾਂਗਾ।
ਚਲੋ ਠੀਕ ਆ, ਲੈ ਲਈ।
ਤੁਸੀਂ ਮਿਲਾਓ ਪੁਲਿਸ ਨੂੰ ਫੋਨ।
ਅਬ ਮੈਂ ਕਿਹਾ ਲਿਖ ਕੇ ਦਊਂਗਾ।
ਕਿਹੜਾ ਮੈਨੂੰ ਡਰਾਉਣਾ ਪੁਲਿਸ ਤੋਂ? ਕਿਹੜੀ ਤੋਂ ਡਰਾਉਣਾ?
ਹਾਂ, ਬਾਰੀ ਇਹਨਾਂ ਗੱਲਾਂ ਤੂੰ।
ਕੀ ਸਮਝਦੇ ਹੋ ਤੁਸੀਂ ਮੈਨੂੰ?
ਤੁਸੀਂ ਕੀ ਸਮਝਦੇ ਆ?
ਤੁਸੀਂ ਕੀ ਸਮਝਦੇ ਹੋ?
ਕੀ ਸਮਝਦੇ ਆ ਤੁਸੀਂ?
ਪੁਲਿਸ ਦਾ ਦਾਬਾ ਤੁਸੀਂ ਸਾਨੂੰ ਦੇ ਕੇ ਡਰਾ ਲੋਗੇ?
ਆ ਤੁਸੀਂ ਕਾਹਦਾ ਦਾਬਾ ਦੇਣਾ ਹੈ?
ਤੁਸੀਂ, ਅਸੀਂ ਸਾਰੀ ਮਾਰਕੀਟ ਅਸੀਂ ਸਾਰੀ ਮਾਰਕੀਟ ਬੰਦ ਕਰ ਦਿਆਂਗੇ, ਕਿਤੇ ਵਹਿਮ ਹੋਵੇ ਇਸ ਗੱਲ ਨੂੰ।
ਅਸੀਂ ਵੀ ਨਹੀਂ ਡਰਦੇ। ਅਸੀਂ ਕਾਰਵਾਈ ਕਰ ਦਿਓ, ਕਰ ਦਿਓ, ਕਰੋ ਕਰੋ, ਹੁਣੇ ਕਰੋ,
ਸਾਡੇ ਤੇ ਉਹ ਪਏ ਕੋਈ।
ਤੁਸੀਂ ਚਵਾਨੀ ਦਾ ਚਵੰਨ, ਤੁਸੀਂ ਆਪਣੀ ਤਨਖਾਹ ਸਾਡੇ ਸਿਰ ਤੋਂ ਕੱਢਦੇ ਹੋ, ਉਹਦੇ ਬਾਅਦ ਅੱਖਾਂ ਸਾਨੂੰ ਕੱਢਦੇ ਹੋ ਤੁਸੀਂ।
ਹੁਣੇ ਕਰੋ। ਉਹ ਤੇ ਤੂੰ ਕਬਜ਼ਾ ਕਰ ਲੈਣਾ, ਬਰਾਂਡੇ ਤੇ ਕਬਜ਼ਾ ਕਰ ਲੈਣਾ ਫਿਰ।
ਇਹ ਬਰਾਂਡਾ ਤੁਹਾਡਾ, ਅਸੀਂ ਪੈਸੇ ਦਿੱਤੇ ਨੇ ਬਰਾਂਡੇ ਦੇ।
ਇਹ ਪਾਸੇ ਜਾਂ ਪਬਲਿਕ ਪਾਸੇ ਜਾਂ ਇਹ ਪਬਲਿਕ ਪੈਸੇ ਜਾਂ ਬਰਾਂਡਾ ਵੀ।
ਪਬਲਿਕ ਪੈਸੇ 'ਚ ਆ ਹੈ, ਉਹਦਾ ਅਸੀਂ ਉਹਦਾ ਪੈਸਾ ਅਸੀਂ ਭਰਿਆ ਵਾ, ਉਹਦਾ ਪੈਸਾ ਅਸੀਂ ਭਰਿਆ ਵਾ।
ਚਲੋ ਲਾਓ, ਲਾਓ ਫਿਰ, ਅਸੀਂ ਚੱਕਦੇ ਆ। ਲਾਓ, ਚਲੋ ਲਾਓ ਫਿਰ, ਲਾਓ, ਚੱਕਦੇ ਅਸੀਂ, ਲਾਓ।
ਤੁਸੀਂ ਲਗਾਓ, ਅਸੀਂ ਚੱਕਦੇ ਆ।
ਕੋਈ ਨਹੀਂ, ਫਿਰ ਦੇ ਘਰਾਂ ਚੋਂ ਚੱਕੋ।
ਤੂੰ ਇੱਥੇ ਲਾ, ਮੈਂ ਤੈਨੂੰ ਹੁਣੇ ਛੱਡ ਮੇਰਾ ਤੁਹਾਡੀ।
ਇੱਥੇ ਵੀ ਮੇਰਾ ਤਾਂ ਕੰਮ ਨਹੀਂ।
ਤੂੰ ਲਾ ਕੇ ਦਿਖਾ।
ਓਏ, ਤੂੰ ਗਿਆਰਾਂ ਫੇਸ ਦੀ
ਐਵੇਂ ਮਰੀ ਦੀਆਂ
ਅੱਛਾ
ਗੱਲ ਛੱਡ ਹੁਣ ਨਾ।
ਗੱਲਾਂ ਤੂੰ ਕਿੱਡਾ ਡੀਜੀਪੀ ਤੂੰ ਅੱਖਾਂ ਕੱਢ ਰਿਹਾ ਸਾਨੂੰ, ਬੋਲਣ ਦੀ ਤਮੀਜ਼
ਓ ਯਾਰ, ਅੱਖਾਂ ਕੱਢਦੇ ਨੇ ਯਾਰ ਇਹ ਸਾਰਿਆਂ ਨੂੰ, ਸਾਰੇ ਤੁਸੀਂ ਕੱਢਦੇ ਹੋ।
ਤੇਰੇ ਮੈਂ ਜਿੱਥੇ ਕੀ ਹਿੰਮਤ ਹੈ, ਉੱਥੇ ਲਵਾ, ਉੱਥੇ ਲਵਾ ਜਿੱਥੇ ਮੈਂ ਹਿੰਮਤ ਲਵਾ।
ਨਹੀਂ ਤੈਨੂੰ। ਉਹ ਤੂੰ ਲੜਨ ਆਇਆ ਉੱਥੇ ਸਾਡੇ ਨਾਲ, ਅਸੀਂ ਡਿਊਟੀ ਕਰਨ ਆਏ ਆ।
ਗਿਆਰਾਂ ਫੇਸ, ਗਿਆਰਾਂ ਫੇਸ ਘਰਾਂ ਦੇ
ਓ
ਤੇਰਾ ਜਿੱਥੇ
ਹੈਗੇ ਨੇ।
ਯਾਰ, ਕਰ ਲਾਂਗੇ ਅਸੀਂ
ਹਮੇ ਨਹੀਂ ਚੱਕਣੇ।
ਉਹ ਪੈਟਰੋਲ ਉਹ ਪੈਟ ਉਹ ਪੈਟਰੋਲ ਪੰਪ ਦੇ ਨਾਲ, ਪੈਟਰੋਲ ਪੰਪ ਦੇ ਨਾਲ ਸਾਰਾ ਲੱਗਿਆ ਵਾ, ਉੱਥੇ ਜਾ ਕੇ ਵੇਖੋ।
ਅਸੀਂ ਅਸੀਂ ਆਪਣੀ ਡਿਊਟੀ ਕਰਨੀ ਹੈ। ਤੇਰੇ ਹਾਂ ਤੇਰੇ ਮੁਤਾਬਕ ਚੱਲਣਾ ਅਸੀਂ ਅਸੀਂ ਆਪਣੇ ਮੁਤਾਬਕ ਚੱਲਣਾ।
ਹੁਣ ਗਿਆਰਾਂ ਫੇਸ ਨੂੰ ਪੜ ਰਹੇ ਹੋ, ਤੂੰ ਇੱਥੇ ਹੀ ਗੱਲ ਕਰ, ਇੱਥੇ ਹੀ ਗੱਲ ਕਰ।
ਭਾਜੀ ਦਸ ਵਜੇ ਗਏ। ਭਾਜੀ, ਤੁਸੀਂ ਨਾ ਬੋਲੋ ਕਿਰਪਾ ਕਰਕੇ।
ਨਹੀਂ, ਆਪਾਂ ਇਹ ਕਹਿ ਰਹੇ ਹਾਂ ਵੀ ਜਨਾਬ।
ਗਿਆਰਾਂ ਫੇਸ ਨਹੀਂ ਚੱਕਿਆ।
ਭਾਜੀ।